ਦੁਖੀਆ ਦਰਦਵੰਤ ਦਰ ਆਇਆ, ਬਹੁਤ ਪਿਆਸ ਜਵਾਬ ਨਾ ਪਾਇਆ। ਦੁਖੀਆ ਦਰਦਵੰਦ ਦਰ ਆਇਆ, ਬਹੁਤ ਪਿਆਸ ਜਵਾਬ ਨਾ ਪਾਇਆ। ਕਹਿ ਰਵਿਦਾਸ ਸ਼ਰਨ ਪ੍ਰਭ ਤੇਰੀ, ਜਿਉ ਜਾਣੋ ਤਿਉ ਕਰ ਗਤ ਮੇਰੀ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਗੁਰੂ ਸਾਹਿਬ ਜੀ ਦੇ ਪਵਿੱਤਰ ਪਾਵਨ ਚਰਨਾਂ ਦੇ ਵਿੱਚ ਆਪੋ ਆਪਣੀਆਂ ਹਾਜ਼ਰੀਆਂ ਲਵਾ ਰਹੇ ਹਾਂ। ਵਡਭਾਗੇ ਹਾਂ, ਵੱਡੇ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੈ ਹਰ ਸੇਵਾ। ਵਡਭਾਗੀ ਹਰ ਸੰਗਤ ਪਾਵੈ, ਭਾਗਹੀਨ ਭਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਓ। ਜਿੰਨੀਆਂ ਵੀ ਸੰਗਤਾਂ ਗੁਰੂ ਸਾਹਿਬ ਜੀ ਦੇ ਪਵਿੱਤਰ ਪਾਵਨ ਚਰਨਾਂ ਦੇ ਵਿੱਚ ਹਾਜ਼ਰੀ ਲਵਾ ਰਹੇ ਹਾਂ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਸੇਵਾ ਸਿਮਰਨ, ਨਾਮ ਜਪਣਾ, ਨਾਮ ਸੁਣਨਾ, ਬਾਣੀ ਸੁਣਨੀ, ਇਹਦਾ ਬਹੁਤ ਥਾਵੇਂ ਸਤਿਗੁਰੂ ਪਾਤਸ਼ਾਹ ਜੀ ਨੇ ਥਾਂ ਥਾਂ ਤੇ ਜ਼ਿਕਰ ਕੀਤਾ ਹੈ ਵੀ ਤੂੰ ਇਹੀ ਲਾਹਾ ਲੈਣ ਆਇਆ ਪ੍ਰਾਨੀ, ਤੂੰ ਆਇਓ ਲਾਹਾ ਲੈਣ, ਇਹ ਤੂੰ ਲਾਹਾ ਲੈਣ ਵਾਸਤੇ ਆਇਆ। ਉਹ ਕਹਿੰਦੇ ਲੱਗਾ ਕਿਤਕ ਫੱਕੜ ਸਭ ਮੁੱਕਦੀ ਚੱਲੀ ਰੈਣ। ਉਹ ਕਹਿੰਦੇ ਜਿਹੜੀ ਤੇਰੀ ਜ਼ਿੰਦਗੀ ਦੀ ਰੈਣ, ਰੈਣ ਦਾ ਅਰਥ ਹੈ ਰਾਤ। ਕਹਿੰਦੇ ਰਾਤ ਜਿਵੇਂ ਹੁਣ ਆ ਰਾਤ ਲੰਘੀ ਹੈ, ਕਹਿੰਦੇ ਇਸੇ ਤਰ੍ਹਾਂ ਤੇਰੀ ਜ਼ਿੰਦਗੀ ਹੈ, ਇਸੇ ਤਰ੍ਹਾਂ ਤੇਰਾ ਜੀਵਨ ਹੈ। ਇਹ ਰਾਤ ਹੌਲੀ ਹੌਲੀ ਲੰਘ ਗਈ, ਸਵੇਰ ਹੋ ਜਾਵੇਗਾ। ਤੇ ਕਹਿੰਦੇ ਇਸੇ ਤਰ੍ਹਾਂ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਤੇਰੀ ਜ਼ਿੰਦਗੀ ਦੀ ਵੀ ਜਿਹੜੀ ਇਹ ਜ਼ਿੰਦਗੀ ਹੈ ਨਾ, ਇਹਨੂੰ ਰਾਤ ਕਿਹਾ, ਰੈਣ ਕਿਹਾ, ਇਹ ਵੀ ਤੇਰੀ ਬੀਤਦੀ ਜਾ ਰਹੀ ਹੈ। ਇਹ ਜਿਹੜੀ ਜ਼ਿੰਦਗੀ ਦੀ ਰਾਤ ਹੈ, ਇਹ ਵੀ ਤੇਰੀ ਬੀਤਦੀ ਜਾ ਰਹੀ ਹੈ। ਤੇ ਤਾਂ ਕਰਕੇ ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਆਖਦੇ ਨੇ, ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਇਹ ਰੈਣ ਲੰਘਦੀ ਜਾ ਰਹੀ ਹੈ, ਇਹਨੂੰ ਸਾਂਭ ਲੈ। ਕਹਿੰਦੇ ਅਜਹੂੰ ਭਜ ਅਜਹੂੰ ਸਮਝ ਕੱਛ ਵਿਗੜਿਓ ਨਾ ਹੈ। ਕਹਿੰਦੇ ਹਜੇ ਵੀ ਸਮਝ ਲੈ, ਹਜੇ ਵੀ ਤੇਰਾ ਕੁਛ ਨਹੀਂ ਵਿਗੜਿਆ। ਪਿਛਲੇ ਸਮਿਆਂ ਵਿੱਚ ਖੂਹ ਹੁੰਦੇ, ਖੂਹ ਦੇ ਵਿੱਚ ਰੱਸੀ ਲਮਕਾਈ ਜਾਂਦੀ, ਉਹਦੇ ਨਾਲ ਡੋਲ ਬੰਨਿਆ ਜਾਂਦਾ ਤੇ ਡੋਲ ਦੇ ਨਾਲ ਪਾਣੀ ਕੱਢਿਆ ਜਾਂਦਾ। ਜੇ ਹੁਣ ਕੋਈ ਕਹੇ ਵੀ ਡੋਲ ਵੀ ਸਾਰਾ ਵਿੱਚ ਚਲਿਆ ਗਿਆ ਖੂਹ ਦੇ, ਰੱਸਾ ਵੀ ਸਾਰਾ ਚਲਿਆ ਗਿਆ, ਹੁਣ ਕੀ ਹੱਥ ਆਉਣਾ, ਹੁਣ ਤੇ ਛੱਡ ਦਿਓ। ਨਹੀਂ, ਜੇ ਉਹ ਰੱਸੇ ਦਾ ਅਖੀਰਲਾ ਹਿੱਸਾ ਵੀ ਹੱਥ ਵਿੱਚ ਆ ਜੇ ਨਾ, ਫੇਰ ਵੀ ਉਹ ਡੋਲ ਸਾਰਾ ਬਾਹਰ ਨਿਕਲ ਸਕਦਾ। ਆਖੋ ਸਤਨਾਮ। ਇਸੇ ਤਰ੍ਹਾਂ ਇਹ ਜੀਵਨ ਹੈ, ਜੇ ਹੁਣ ਵੀ ਅਜਹੂੰ ਸਮਝ, ਕਹਿੰਦੇ ਹਜੇ ਵੀ ਤੂੰ ਸਮਝ ਜਾਵੇਂਗਾ ਨਾ, ਤਾਂ ਕਹਿੰਦੇ ਜਿਵੇਂ ਉਹ ਡੋਲ ਸਾਰਾ ਬਾਹਰ ਨਿਕਲ ਗਿਆ, ਰੱਸਾ ਵੀ ਬਾਹਰ ਨਿਕਲ ਗਿਆ, ਅਖੀਰਲਾ ਹਿੱਸਾ ਹੱਥ ਵਿੱਚ ਆ ਗਿਆ, ਕਹਿੰਦੇ ਇਸੇ ਤਰ੍ਹਾਂ ਇਹ ਜਿਹੜੇ ਅੰਤਮ ਸਵਾਸ ਨੇ ਇਹਨਾਂ ਨੂੰ ਸਫਲਾ ਕਰ ਲੈ। ਅੰਤਮ ਸਵਾਸ ਸਮਝ ਕੇ, ਅਖੀਰਲੇ ਸਵਾਸ ਸਮਝ ਕੇ ਇਹਨਾਂ ਨੂੰ ਸਫਲਾ ਕਰ ਲੈ ਜਿਹੜੇ ਬਚੇ ਨੇ। ਸੋ ਆਓ ਸ਼੍ਰੋਮਣੀ ਭਗਤ ਸਤਿਗੁਰੂ ਰਵਿਦਾਸ ਮਹਾਰਾਜ ਜੀ, ਉਹਨਾਂ ਦੀ ਪਵਿੱਤਰ ਪਾਵਨ ਕਥਾ ਆਪ ਜੀ ਸਰਵਣ ਕਰਦੇ ਆ ਰਹੇ ਹੋ, ਜੀਵਨ ਕਥਾ। ਆਪ ਜੀ ਨੇ ਸਰਵਣ ਕੀਤਾ ਸੀ ਕਿ ਜਦੋਂ ਰਵਿਦਾਸ ਮਹਾਰਾਜ ਜੀ ਨੇ ਅਵਤਾਰ ਧਾਰਨ ਕੀਤਾ, ਉਸ ਵਕਤ ਕੀ ਹਾਲਾਤ ਸਨ, ਉਸ ਵਕਤ ਕੀ ਹਾਲ ਸੀ ਸੰਸਾਰ ਦਾ, ਬਹੁਤ ਹੀ ਤਰਸਯੋਗ ਹਾਲ ਸੀ। ਕੇਵਲ ਉਦੋਂ ਬ੍ਰਾਹਮਣਾਂ ਨੂੰ ਹੀ ਉੱਤਮ ਮੰਨਿਆ ਜਾਂਦਾ ਸੀ, ਬਾਕੀ ਸਾਰੀਆਂ ਜਾਤੀਆਂ ਨੂੰ ਸੂਦਰ ਮੰਨਿਆ ਜਾਂਦਾ ਸੀ। ਇੱਥੋਂ ਤੱਕ ਗ੍ਰੰਥਾਂ ਵਿੱਚ ਜੱਟ ਬਰਾਦਰੀ ਨੂੰ ਵੀ ਸੂਦਰ ਲਿਖਿਆ ਹੈ। ਉਹ ਸਾਰਿਆਂ ਨੂੰ ਸੂਦਰ ਆਖਦੇ ਹੁੰਦੇ ਸਨ। ਕੇਵਲ ਜੋ ਬ੍ਰਾਹਮਣ ਜਾਂ ਪੰਡਤ ਜਾਤੀ ਸੀ, ਇਹਨਾਂ ਨੂੰ ਉੱਚਾ ਮੰਨਿਆ ਜਾਂਦਾ ਸੀ।
ਸੋ ਇਸ ਕਰਕੇ ਖੱਤਰੀ, ਬ੍ਰਾਹਮਣ, ਸੂਦ, ਵੈਸ, ਇਹ ਚਾਰ ਵਰਨ ਸਨ। ਪਰ ਚਾਰੇ ਵਰਨਾਂ ਦੇ ਵਿੱਚੋਂ ਕੇਵਲ ਤੇ ਕੇਵਲ ਜਿਹੜਾ ਕੋਈ ਪੰਡਤ ਹੁੰਦਾ, ਕੋਈ ਬ੍ਰਾਹਮਣ ਹੁੰਦਾ, ਬ੍ਰਾਹਮਣਵਾਦ ਨੂੰ ਹੀ ਉੱਚਾ ਮੰਨਿਆ ਜਾਂਦਾ ਸੀ। ਇਹਦਾ ਮਤਲਬ ਇਹ ਨਹੀਂ ਵੀ ਬ੍ਰਾਹਮਣ ਮਾੜੇ ਨੇ ਜਾਂ ਪੰਡਤ ਮਾੜੇ ਨੇ, ਉਹਨਾਂ ਦੇ ਗ੍ਰੰਥ ਸਤਿਕਾਰਯੋਗ ਨੇ, ਪਰ ਉਹਨਾਂ ਗ੍ਰੰਥਾਂ ਨੂੰ ਪੜ੍ਹ ਕੇ ਜੇ ਉਹਨਾਂ ਤੇ ਚੱਲੇਗਾ ਨਾ, ਪੰਡਤ ਤੇ ਉਹੀ ਹੈ, ਹਿੰਦੂ ਤੇ ਉਹੀ ਹੈ ਜਿਹੜਾ ਉਹਨਾਂ ਤੇ ਚੱਲੇਗਾ, ਕਾਇਦੇ ਤੇ ਚੱਲੇਗਾ। ਜੇ ਮੁਸਲਮਾਨ ਹੋ ਕੇ ਉਹ ਪੰਜ ਨਮਾਜ਼ਾਂ ਤੇ ਉਹਨਾਂ ਦੇ ਕਾਇਦੇ ਤੇ ਨਹੀਂ ਚੱਲਦਾ, ਫਿਰ ਮੁਸਲਮਾਨ ਕਾਹਦਾ ਹੈ? ਜੇ ਸਿੱਖ ਹੋ ਕੇ ਪੰਜਾਂ ਬਾਣੀਆਂ ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨਿਸ਼ਚੈ ਨਹੀਂ ਰੱਖਦਾ, ਫਿਰ ਉਹ ਸਿੱਖ ਕਾਹਦਾ ਹੈ? ਇਸੇ ਤਰ੍ਹਾਂ ਜੇ ਹਿੰਦੂ ਹੋ ਕੇ ਵੀ ਹਿੰਦੂ ਗ੍ਰੰਥਾਂ ਦੇ ਮੁਤਾਬਕ ਆਪਣਾ ਜੀਵਨ ਨਹੀਂ ਬਤੀਤ ਕਰਦਾ, ਫਿਰ ਹਿੰਦੂ ਕਾਹਦਾ ਹੈ? ਪੰਡਤ ਸੋ ਜੋ ਮਨ ਪ੍ਰਬੋਧੈ, ਉਹ ਕਹਿੰਦੇ ਉਹ ਹੈ ਪੰਡਤ ਕੌਣ? ਜਿਹੜਾ ਮਨ ਪ੍ਰਬੋਧ ਲਵੇ। ਪੰਡਤ ਸੋ ਜੋ ਮਨ ਪ੍ਰਬੋਧੈ, RAM ਨਾਮ ਆਤਮ ਹੈ ਸੋਧੈ। ਕਹਿੰਦੇ RAM ਦੇ ਨਾਮ ਦੇ ਵਿੱਚ ਆਪਣੀ ਆਤਮਾ ਨੂੰ ਸੋਧ ਲਵੇ। ਸੋਧ ਲਵੇ, ਸੋਧਣ ਦਾ ਅਰਥ ਪਤਾ ਕੀ ਹੈ? ਜਦੋਂ ਆਪਾਂ ਕੋਈ ਵੈਦਾਂ ਤੋਂ ਤੁਸੀਂ ਦੇਸੀ ਦਵਾਈ ਲੈ ਕੇ ਆਏ ਹੋ, ਜਿਨ੍ਹਾਂ ਨੇ ਲਿਆਂਦੀ ਹੈ ਨਾ, ਉਹ ਉਹਨਾਂ ਨੂੰ ਪਤਾ ਹੋਣਾ, ਤੇ ਉਹ ਵੈਦ ਜੇ ਉਹ ਚੰਗੀ ਤਰ੍ਹਾਂ ਆਪਾਂ ਪੁੱਛਾਂਗੇ ਨਾ, ਤਾਂ ਉਹ ਕਹਿਣਗੇ ਇਹਦੇ ਵਿੱਚ ਲੋਹਾ ਸੋਧਿਆ ਹੋਇਆ ਹੈ, ਇਹਦੇ ਵਿੱਚ ਚਾਂਦੀ ਸੋਧਿਆ ਹੋਇਆ ਹੈ, ਇਹਦੇ ਵਿੱਚ ਸੋਨਾ ਵੀ ਸੋਧਿਆ ਹੋਇਆ। ਦਵਾਈਆਂ ਕਈ ਇਹੋ ਜਿਹੀਆਂ ਆਉਂਦੀਆਂ ਹੈ, ਉਹਨਾਂ ਵਿੱਚ ਸੋਨਾ ਵੀ ਸੋਧਿਆ ਹੁੰਦਾ ਹੈ। ਭਾਵ ਕਿ ਉਹ ਦਿਖਦਾ ਨਹੀਂ, ਉਹ ਵਿੱਚ ਬਿਲਕੁਲ ਮਿਲਾਇਆ ਹੁੰਦਾ, ਉਹਦਾ ਰੂਪ ਹੋਰ ਹੁੰਦਾ। ਇਸ ਕਰਕੇ ਕਹਿੰਦੇ ਆਪਣੀ ਆਤਮਾ ਨੂੰ ਇਦਾਂ ਸੋਧ ਲਵੇ ਜਿੱਦਾਂ ਉਹ ਸੋਨਾ ਸੋਧਿਆ ਹੁੰਦਾ ਦਵਾਈ ਵਿੱਚ। RAM ਨਾਮ ਆਤਮ ਹੈ ਸੋਧੈ, RAM ਨਾਮ ਸਾਰ ਰਸ ਪੀਵੈ। ਕਹਿੰਦੇ ਜਿਹੜਾ ਨਾਮ ਦੇ RAM ਦੇ ਨਾਮ ਦਾ ਰਸ ਪੀਂਦਾ, ਨਾਨਕ ਉਸ ਪੰਡਤ ਕੇ ਉਪਦੇਸ਼ ਜਗ ਜੀਵੈ। ਕਹਿੰਦੇ ਅਸਲੀ ਪੰਡਤ ਉਹ ਹੈ। ਆਖੋ ਸਤਨਾਮ। ਹੁਣ ਉਹ ਜਾਤ ਅਭਿਮਾਨੀ ਕਹਿ ਸਕਦੇ ਹਾਂ ਆਪਾਂ, ਉਹਨਾਂ ਨੂੰ ਹਿੰਦੂ ਨਹੀਂ ਕਹਿ ਸਕਦੇ। ਉਹ ਜਾਤ ਅਭਿਮਾਨੀ ਸਨ, ਉਹ ਜਾਤ ਦਾ ਅਭਿਮਾਨ ਕਰਦੇ ਸਨ, ਆਪਣੇ ਆਪ ਨੂੰ ਵੱਡੇ ਆਖਦੇ ਸਨ।
ਕੱਲ ਸਰਵਣ ਕੀਤਾ ਸੀ ਕਿ ਜੇ ਕੋਈ ਨਾਮ ਜਪਦਾ ਫੜਿਆ ਜਾਂਦਾ, ਉਹਦੀ ਜੀਭ ਕੱਟ ਦਿੱਤੀ ਜਾਂਦੀ। ਜੇ ਕੋਈ ਵਾਹਿਗੁਰੂ ਵਾਹਿਗੁਰੂ ਅੱਲਾ ਅੱਲਾ ਰਾਮ ਰਾਮ ਕਹਿੰਦਾ ਸੁਣਿਆ ਜਾਂਦਾ ਨਾ ਹਿੰਦੂਆਂ ਤੋਂ, ਪੰਡਤ ਤੋਂ ਬਗੈਰ, ਬ੍ਰਾਹਮਣਾਂ ਤੋਂ ਬਗੈਰ, ਤਾਂ ਉਹਦੀ ਜੀਭ ਕੱਟ ਦਿੱਤੀ ਜਾਂਦੀ। ਜੇ ਕੋਈ ਸੁਣਦਾ ਫੜਿਆ ਜਾਂਦਾ, ਉਹਦੇ ਕੰਨਾਂ ਵਿੱਚ ਸਿੱਕਾ ਢਾਲ ਦਿੱਤਾ ਜਾਂਦਾ। ਜੇ ਕੋਈ ਅੱਖਾਂ ਦੇ ਨਾਲ ਪੜ੍ਹਨ ਦੀ ਕੋਸ਼ਿਸ਼ ਕਰਦਾ ਵੀ ਮੈਂ ਪੜ੍ਹਾਂ ਗ੍ਰੰਥਾਂ ਨੂੰ, ਅੱਜ ਕੱਲ੍ਹ ਤੇ ਆਪਾਂ ਨੂੰ ਆਜ਼ਾਦੀ ਹੈ, ਸਕੂਲ ਖੁੱਲ੍ਹੇ ਹੋਏ ਨੇ ਪੜ੍ਹਾਈ ਵਾਸਤੇ, ਇਹ ਚੀਜ਼ ਦੀ ਤੇ ਚਲੋ ਆਜ਼ਾਦੀ ਹੈ, ਭਾਵੇਂ ਜ਼ਮੀਰ ਫਿਰ ਵੀ ਗੁਲਾਮ ਹੈ, ਪਰ ਇਹ ਤੇ ਸਭ ਕੁਝ ਸਾਨੂੰ ਨਾਰਮਲੀ ਮਿਲ ਰਿਹਾ ਹੈ ਨਾ। ਸੋ ਪਹਿਲਾਂ ਇੱਦਾਂ ਨਹੀਂ ਸੀ, ਕਹਿੰਦੇ ਮੰਦਰ ਦੀ ਪੌੜੀ ਤੇ ਵੀ ਨਹੀਂ ਚੜ੍ਹਨ ਦਿੱਤਾ ਜਾਂਦਾ ਸੀ, ਕਹਿੰਦੇ ਸਾਰਿਆਂ ਨੂੰ ਦੁਰਕਾਰਿਆ ਜਾਂਦਾ, ਕੇਵਲ ਬ੍ਰਾਹਮਣ ਹੀ ਅੰਦਰ ਵੜ ਸਕਦਾ ਸੀ ਮੰਦਰ ਦੇ ਵਿੱਚ, ਹੋਰ ਕੋਈ ਨਹੀਂ। ਉਹ ਟਾਈਮ ਦੇ ਵਿੱਚ ਕਹਿੰਦੇ ਸ਼੍ਰੀ ਰਵਿਦਾਸ ਮਹਾਰਾਜ ਜੀ ਦਾ ਅਵਤਾਰ ਹੋਇਆ, ਪ੍ਰਕਾਸ਼ ਹੋਇਆ ਮਾਤਾ ਕੌਂਸ ਦੇਵੀ ਦੀ ਕੁੱਖੋਂ। ਤਾਂ ਗੁਰਮੁਖ ਪਿਆਰਿਓ, ਪਿਤਾ ਸੰਤੋਖ ਦਾਸ ਨੇ, ਬਿਲਕੁਲ ਗਰੀਬ ਨੇ, ਬਿਲਕੁਲ ਗਰੀਬੀ ਹਾਲਤ ਵਿੱਚ ਨੇ, ਜੁੱਤੀਆਂ ਗੰਢਦੇ ਨੇ। ਪਿਤਾ ਦਾ ਕੰਮ ਹੈ ਜੁੱਤੀਆਂ ਗੰਢਣਾ, ਮਰੇ ਹੋਏ ਪਸ਼ੂ ਚੁੱਕ ਕੇ ਲੈ ਕੇ ਜਾਣਾ, ਉਹਨਾਂ ਦਾ ਚੰਮ ਲਾਹੁਣਾ ਤੇ ਉਹਨਾਂ ਚੰਮਾਂ ਦੀਆਂ ਜੁੱਤੀਆਂ ਬਣਾਉਣੀਆਂ, ਇਹ ਉਹਦਾ ਕਾਰਜ ਸੀ। ਇਹ ਗੱਲ ਭਾਈ ਗੁਰਦਾਸ ਜੀ ਨੇ ਵੀ ਲਿਖੀ ਹੈ, ਧਿਆਨ ਨਾਲ ਸੁਣਿਓ। ਭਾਈ ਗੁਰਦਾਸ ਜੀ ਕਹਿੰਦੇ, ਭਗਤ ਭਗਤ ਜਗ ਵਜਿਆ, ਚੌਹ ਚੱਕਾਂ ਵਿੱਚ ਚਮਰੇਟਾ। ਚਮਰੇਟਾ ਕਹਿੰਦੇ ਨੇ ਚੰਮ ਨੂੰ ਰੰਗਣ ਵਾਲਾ। ਵੈਸੇ ਚਮਾਰ ਸ਼ਬਦ ਹੈ ਗ੍ਰੰਥ ਦੇ ਵਿੱਚ, ਪਰ ਚਮਰੇਟਾ ਭਾਈ ਗੁਰਦਾਸ ਜੀ ਲਿਖਦੇ ਨੇ, ਚਮਰੇਟਾ ਭਾਵ ਕਿ ਚੰਮ ਨੂੰ ਰੰਗਣ ਵਾਲਾ। ਚੌਂ ਚੱਕਾਂ ਵਿੱਚ ਚਮਰੇਟਾ, ਪਾਣਾ ਗੰਢੇ ਰਾਹ ਵਿੱਚ। ਪਾਣਾ ਕਹਿੰਦੇ ਨੇ ਜੁੱਤੀ, ਪਾਣਾ ਗੰਢੇ ਰਾਹ ਵਿੱਚ, ਕਹਿੰਦੇ ਉਹ ਪਾਣਾ ਗੰਢਦਾ, ਜੁੱਤੀਆਂ ਗੰਢਦੇ ਨੇ। ਕੁੱਲਾ ਧਰਮ ਢੋਏ ਢੋਰ ਸਮੇਟਾ। ਢੋਏ ਢੋਰ ਦਾ ਅਰਥ ਹੈ ਵੀ ਮਰੇ ਹੋਏ ਪਸ਼ੂ ਢੋਣਾ। ਕੁਲਾ ਧਰਮ, ਕੁਲਾ ਦਾ ਧਰਮ ਭਾਵ ਕਿ ਕੁੱਲ ਦਾ ਜਿਹੜਾ ਕਰਮ ਹੈ ਉਹ ਹੈ ਮਰੇ ਹੋਏ ਪਸ਼ੂਆਂ ਨੂੰ ਚੁੱਕਣਾ, ਉਹਨਾਂ ਦਾ ਚੰਮ ਲਾਹੁਣਾ ਤੇ ਜੁੱਤੀਆਂ ਵੇਚਣਾ ਬਣਾ ਕੇ। ਕੁਲਾ ਧਰਮ ਢੋਏ ਢੋਰ ਸਮੇਟਾ। ਪਰ ਦੇਖੋ ਕਮਾਲ ਕਰਤੀ ਅਗਲੀ ਤੁਕ ਵਿੱਚ ਭਾਈ ਗੁਰਦਾਸ ਜੀ ਨੇ। ਉਹ ਕਹਿੰਦੇ, ਜਿਉ ਕਰ ਮੈਲੇ ਚੀਥੜੇ ਹੀਰਾ ਲਾਲ ਅਮੋਲ ਪਲੇਟਾ। ਕਹਿੰਦੇ ਜਿਵੇਂ ਮੈਲੇ ਚੀਥੜੇ, ਚੀਥੜਾ ਕਹਿੰਦੇ ਨੇ ਕੱਪੜਾ, ਕਹਿੰਦੇ ਜਿਵੇਂ ਮੈਲੇ ਕੱਪੜੇ ਦੇ ਵਿੱਚ ਨਾ, ਜਿਉਂ ਕਰ ਮੈਲੇ ਚੀਥੜੇ, ਜਿਵੇਂ ਮੈਲੇ ਕੱਪੜੇ ਦੇ ਵਿੱਚ ਹੀਰਾ ਲਪੇਟਿਆ ਹੋਵੇ, ਜਿਉਂ ਕਰ ਮੈਲੇ ਚੀਥੜੇ ਹੀਰਾ ਲਾਲ ਅਮੋਲ ਪਲੇਟਾ। ਅਮੋਲਕ ਜਿਹੜਾ ਹੀਰਾ ਹੈ ਉਹ ਭਾਵੇਂ ਮੈਲੇ ਕੱਪੜੇ ਵਿੱਚ ਹੋਵੇ, ਭਾਵੇਂ ਉਹ ਸ਼ੀਸ਼ਿਆਂ ਵਿੱਚ ਰੱਖਿਆ ਹੋਵੇ, ਉਹਦੀ ਕੀਮਤ ਨਹੀਂ ਘਟਦੀ। ਆਖੋ ਸਤਨਾਮ। ਹੀਰੇ ਦੀ ਕੀਮਤ ਤੇ ਨਹੀਂ ਘਟਦੀ, ਹੀਰਾ ਭਾਵੇਂ ਮੈਲੇ ਕੱਪੜੇ ਦੇ ਵਿੱਚ ਹੈ, ਭਾਵੇਂ ਉਹ ਸ਼ੀਸ਼ੇ ਵਿੱਚ ਪਿਆ ਹੈ। ਆ ਸੋਨਾ ਭਾਵੇਂ ਕਿਸੇ ਗਰੀਬ ਲਵੇ, ਅਮੀਰ ਲਵੇ, ਰੇਟ ਤੇ ਇੱਕੋ ਹੀ ਹੈ, ਕੀਮਤ ਤੇ ਇੱਕੋ ਹੀ ਹੈ। ਇਸੇ ਕਰਕੇ ਜਿਹੜੇ ਰੱਬ ਦੇ ਪਿਆਰੇ ਹੁੰਦੇ ਨੇ, ਪ੍ਰਮਾਤਮਾ ਉਹ ਕੇਵਲ ਤੇ ਕੇਵਲ ਪਾਪ ਦੁਨੀਆ ਤੋਂ ਉਹਨੂੰ ਠੱਲ ਪਾਉਣ ਵਾਸਤੇ ਉਹਨਾਂ ਨੂੰ ਭੇਜਦੇ ਨੇ। ਭਾਵੇਂ ਉਹ ਕਿਸੇ ਗਰੀਬ ਘਰਾਣੇ ਵਿੱਚ ਪ੍ਰਮਾਤਮਾ ਭੇਜ ਦੇਵੇ, ਭਾਵੇਂ ਅਮੀਰ ਘਰਾਣੇ ਵਿੱਚ ਭੇਜ ਦੇਵੇ, ਉਹ ਕੇਵਲ ਪ੍ਰਚਾਰ ਵਾਸਤੇ ਆਉਂਦੇ ਨੇ ਸੰਸਾਰ ਤੇ। ਉਹ ਤਾਂ ਇਦਾਂ ਹੈ ਜਿਵੇਂ ਕਹਿੰਦੇ ਜਿਉਂ ਕਰ ਮੈਲੇ ਚੀਥੜੇ, ਕਹਿੰਦੇ ਜਿਵੇਂ ਮੈਲੇ ਕੱਪੜੇ ਵਿੱਚ ਹੀਰਾ ਲਪੇਟਿਆ ਹੁੰਦਾ ਉਹਦੀ ਕੀਮਤ ਨਹੀਂ ਘਟਦੀ। ਕਹਿੰਦੇ ਰਵਿਦਾਸ ਵੀ ਇਸੇ ਤਰ੍ਹਾਂ ਸਨ। ਸ਼੍ਰੀ ਰਵਿਦਾਸ ਮਹਾਰਾਜ ਭਾਵੇਂ ਗਰੀਬ ਪਰਿਵਾਰ ਵਿੱਚ ਸਨ, ਪਰ ਕਹਿੰਦੇ ਹੀਰਾ ਤੇ ਹੀਰਾ ਹੀ ਹੁੰਦਾ, ਆਖੋ ਸਤਨਾਮ। ਹੁਣ ਇਸੇ ਤਰ੍ਹਾਂ ਜਦੋਂ ਸਵੇਰ ਹੋਈ, ਅੰਮ੍ਰਿਤ ਵੇਲੇ ਅਵਤਾਰ ਹੋਇਆ ਭਗਤ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ। ਤੇ ਗੁਰਮੁਖ ਪਿਆਰਿਓ, ਸੰਤੋਖ ਦਾਸ ਪਿਤਾ ਜੀ ਉਹ ਪੰਡਤ ਕੋਲ ਗਏ ਬੁਲਾਉਣ ਵਾਸਤੇ। ਜਦੋਂ ਦਿਨ ਚੜ੍ਹਿਆ ਥੋੜਾ, ਸਵੱਛ ਆਸਣ ਤੇ ਦਕਸ਼ਨਾ ਰੱਖ ਕੇ ਪ੍ਰਣਾਮ ਕੀਤੀ ਤੇ ਗੁਰਮੁਖ ਪਿਆਰਿਓ ਜਾ ਕੇ ਆਖਿਆ, ਪੰਡਤ ਜੀ ਸਾਡੇ ਘਰ ਪੁੱਤਰ ਨੇ ਜਨਮ ਲਿਆ ਤੇ ਤੁਸੀਂ ਕਿਰਪਾ ਕਰੋ ਉਹਦੀ ਪੱਤਰੀ ਬਣਾਓ। ਤੇ ਗੁਰਮੁਖ ਪਿਆਰਿਓ, ਪਹਿਲਾਂ ਇਹ ਪੱਤਰੀਆਂ ਬਣਦੀਆਂ ਸਨ। ਪੱਤਰੀਆਂ ਦਾ ਮਤਲਬ ਇਹ ਨਹੀਂ ਵੀ ਉਹ ਕੋਈ ਇੱਕ ਧਰਮ ਦਾ ਹੀ ਬਣਾ ਸਕਦਾ ਹੈ ਜਾਂ ਪੰਡਤ ਹੀ ਬਣਾ ਸਕਦਾ ਹੈ। ਪੱਤਰੀ ਦਾ ਅਰਥ ਇਹ ਸੀਗਾ ਵੀ ਅੱਜ ਕੱਲ੍ਹ ਹੁਣ ਉਹ ਕੰਮ ਖਤਮ ਹੋ ਗਿਆ, ਕਿਉਂਕਿ ਅੱਜ ਕੱਲ੍ਹ ਸਰਟੀਫਿਕੇਟ ਆ ਗਏ। ਉਹ ਸਰਟੀਫਿਕੇਟ ਹੀ ਪੱਤਰੀ ਹੈ। ਜਿਹੜਾ ਜਨਮ ਸਰਟੀਫਿਕੇਟ ਆਪਾਂ ਨੂੰ ਮਿਲਦਾ ਹੈ, ਅੱਜ ਕੱਲ੍ਹ ਬੱਚਿਆਂ ਦਾ ਜਨਮ ਸਰਟੀਫਿਕੇਟ ਹਸਪਤਾਲਾਂ ਦੇ ਵਿੱਚ ਹੀ ਲਿਖਿਆ ਜਾਂਦਾ ਹੈ। ਜਿਨ੍ਹਾਂ ਦਾ ਜਨਮ ਹਸਪਤਾਲਾਂ ਦੇ ਵਿੱਚ ਹੁੰਦਾ ਹੈ, ਉੱਥੇ ਹੀ ਉਹਨਾਂ ਦਾ ਜਨਮ ਲਿਖਿਆ ਜਾਂਦਾ ਹੈ, ਉੱਥੇ ਹੀ ਉਹਨਾਂ ਨੂੰ ਸਰਟੀਫਿਕੇਟ ਮਿਲਦਾ ਹੈ। ਉਹ ਪੱਤਰੀ ਹੁੰਦੀ ਸੀ, ਉਹਨੂੰ ਪੱਤਰੀ ਆਖਦੇ ਸਨ। ਕਹਿੰਦੇ ਜੀ ਪੱਤਰੀ ਬਣਾਓ।
ਤੇ ਗੁਰਮੁਖ ਪਿਆਰਿਓ, ਹੋਰ ਵੀ ਆਪਣਾ ਵਿਦਵਤਾ ਦਾ ਹਿਸਾਬ ਕਿਤਾਬ ਲਾ ਕੇ ਉਹ ਦੇਖਦੇ ਵੀ ਕਿਹੜੇ ਟਾਈਮ ਬੱਚੇ ਦਾ ਜਨਮ ਹੋਇਆ। ਉਹਨਾਂ ਕੋਲ ਵਿਦਵਤਾ ਹੁੰਦੀ ਸੀ ਪਹਿਲਾਂ, ਉਹ ਵੇਖ ਲੈਂਦੇ ਸਨ ਕਿ ਇਹ ਕੋਈ ਆਮ ਬਾਲਕ ਹੈ ਜਾਂ ਕੋਈ ਅਵਤਾਰੀ ਪੁਰਸ਼ ਹੈ। ਉਹ ਚਿਹਨ ਚੱਕਰ ਤੋਂ ਪਤਾ ਲੱਗ ਜਾਂਦਾ ਸੀ। ਤੇ ਗੁਰਮੁਖ ਪਿਆਰਿਓ, ਹੁਣ ਪੰਡਤ ਜੀ ਗਏ ਘਰ। ਹੁਣ ਪੰਡਤ ਵੀ ਅਲੱਗ-ਅਲੱਗ ਰੱਖੇ ਹੁੰਦੇ ਸਨ, ਅਮੀਰਾਂ ਦੇ ਹੋਰ ਹੁੰਦੇ ਸਨ, ਇਹਨਾਂ ਗਰੀਬਾਂ ਦੇ ਹੋਰ ਹੁੰਦੇ ਸਨ। ਉਹ ਜਦੋਂ ਗਏ, ਦਰਸ਼ਨ ਕਰਾਏ ਸ਼੍ਰੀ ਰਵਿਦਾਸ ਮਹਾਰਾਜ ਦੇ, ਤਾਂ ਪੰਡਤ ਬਾਲਕ ਦੇ ਉਹ ਬੱਚੇ ਦੇ ਅੰਗ ਤੇ ਚਿਹਨ ਚੱਕਰ ਤੇ ਵਰਨ ਵੇਖ ਕੇ ਹੈਰਾਨ ਰਹਿ ਗਿਆ। ਖੁਸ਼ੀ ਨਾਲ ਭਰਪੂਰ ਹੋ ਕੇ ਉਹ ਸੰਤੋਖ ਦਾਸ ਨੂੰ ਆਖਦਾ, ਕਹਿੰਦਾ ਤੂੰ ਭਾਗਾਂ ਵਾਲਾ ਪਿਤਾ ਹੈ, ਉਹ ਜਿਹਦੇ ਘਰ ਐਸਾ ਸੁੰਦਰ ਬਾਲਕ ਪੈਦਾ ਹੋਇਆ। ਖੁਸ਼ ਸਤਨਾਮ। ਉਹ ਤੇਰੀ ਕੁੱਲ ਤਰੇਗੀ। ਜਿਹੜੇ ਕੁਲ ਵਿੱਚ ਭਗਤ ਪੈਦਾ ਹੋ ਜਾਣ, ਜਿਹੜੇ ਕੁਲ ਵਿੱਚ ਗੁਰੂ ਦੇ ਪਿਆਰੇ ਪੈਦਾ ਹੋ ਜਾਣ, ਉਹ ਕੁਲਾਂ ਤਾਰ ਕੇ ਲੈ ਜਾਂਦੇ ਨੇ। ਗੁਰਮੁਖ ਪਿਆਰਿਓ, ਸੈਦਾ ਮਲਾਹ ਹੋਇਆ। ਸੈਦੇ ਮਲਾਹ ਨੇ ਜਦੋਂ ਯਾਦ ਕੀਤਾ ਨਾ ਗੁਰੂ ਗੋਬਿੰਦ ਸਿੰਘ ਜੀ ਨੂੰ, ਗੁਰੂ ਗੋਬਿੰਦ ਸਿੰਘ ਜੀ ਆ ਗਏ ਸੈਦੇ ਮਲਾਹ ਕੋਲ। ਸੈਦੇ ਮਲਾਹ ਨੂੰ ਕਹਿੰਦੇ ਵੀ ਅਸੀਂ ਪਾਰ ਕਰਨਾ, ਕਿਉਂਕਿ ਉਹ ਬੇੜੀ ਚਲਾਉਂਦਾ ਹੁੰਦਾ ਸੀ, ਬੇੜੀ ਚਲਾ ਕੇ ਪਾਰ ਕਰਾਉਂਦਾ ਹੁੰਦਾ ਸੀ ਸੰਗਤ ਨੂੰ ਨਦੀ ਤੋਂ ਦੂਜੇ ਪਾਸੇ। ਗੁਰੂ ਸਾਹਿਬ ਜੀ ਕਹਿੰਦੇ ਅਸੀਂ ਬੇੜੀ ਪਾਰ ਕਰਨੀ ਹੈ, ਆ ਨਦੀ ਪਾਰ ਕਰਨੀ ਹੈ, ਬੇੜੀ ਵਿੱਚ ਬਹਿਣਾ, ਸੈਰ ਕਰਨੀ ਹੈ। ਬਹਾ ਲਿਆ। ਗੁਰੂ ਸਾਹਿਬ ਵੱਲ ਹੀ ਵੇਖਦਾ ਰਿਹਾ। ਜਦੋਂ ਉਤਰੇ ਨਾ ਸਤਿਗੁਰੂ ਜੀ, ਗੁਰੂ ਜੀ ਨੂੰ ਬੜਾ ਪ੍ਰੇਮ ਕਰਦਾ ਸੀ, ਤਾਂ ਸਤਿਗੁਰਾਂ ਨਾਲ 21 ਸਿੰਘ ਸੀ, 21 ਸਿੰਘ ਉਸ ਟਾਈਮ। ਤੇ ਗੁਰਮੁਖ ਪਿਆਰਿਓ, ਉਤਰ ਕੇ ਗੁਰੂ ਸਾਹਿਬ ਜੀ ਕਹਿੰਦੇ ਵੀ ਇਹਦੀ ਜਿਹੜੀ ਫੀਸ ਬਣਦੀ ਹੈ, ਇਹਦਾ ਕਿਰਾਇਆ ਬਣਦਾ, ਇਹਨੂੰ ਦੇ ਦਿਓ। ਉਹਨੇ ਹੱਥ ਜੋੜ ਲਏ, ਕਹਿੰਦਾ ਜੀ ਮੈਨੂੰ ਕਿਰਾਏ ਦੀ ਲੋੜ ਨਹੀਂ। ਕਹਿੰਦੇ ਜੋ ਤੇਰਾ ਬਣਦਾ ਉਹ ਲੈ ਲੈ। ਨਹੀਂ, ਮੈਨੂੰ ਲੋੜ ਨਹੀਂ ਹੈ, ਬਸ ਮੇਰੀ ਤੇ ਇੱਕੇ ਆਸ ਹੈ ਕਿ ਜਿਵੇਂ ਮੈਂ ਤੁਹਾਨੂੰ ਤਾਰਿਆ ਉਦਾਂ ਮੈਨੂੰ ਵੀ ਤਾਰ ਦਿਓ। ਆਖੋ ਸਤਨਾਮ। ਮੈਂ ਤੁਹਾਨੂੰ ਤਾਰਿਆ, ਕਿਉਂਕਿ ਬੇੜੀ ਤੋਂ ਦੂਜੇ ਪਾਸੇ ਉਹ ਪਾਰ ਕਰਾਇਆ ਨਾ, ਨਦੀ ਪਾਰ ਕਰਾਈ, ਮੈਂ ਤਾਰ ਕੇ ਤੁਹਾਨੂੰ ਆ ਨਦੀ ਪਾਰ ਕਰਾਤੀ, ਤੇ ਜਿੱਦਾਂ ਆ ਮੈਂ ਨਦੀ ਪਾਰ ਕਰਾਈ ਹੈ, ਮੈਨੂੰ ਭਵਜਲ ਸਮੁੰਦਰ ਤੋਂ ਪਾਰ ਕਰ ਦਿਓ। ਆਖੋ ਸਤਨਾਮ। ਜਦੋਂ ਆਹ ਗੱਲ ਕਹੀ ਤੇ ਗੁਰੂ ਸਾਹਿਬ ਨੇ ਥਾਪੜਾ ਦਿੱਤਾ, ਗਲਵੱਕੜੀ ਵਿੱਚ ਲੈ ਲਿਆ। ਸਤਿਗੁਰੂ ਜੀ ਕਹਿੰਦੇ ਓਏ ਸੈਦਿਆ, ਲੈ ਫਿਰ ਸੁਣ, ਤੂੰ 21 ਸਿੰਘਾਂ ਨੂੰ ਪਾਰ ਲੰਘਾਇਆ ਨਾ, ਲੈ ਤੇਰੀਆਂ 21 ਕੁਲਾਂ ਤਰਨਗੀਆਂ। ਆਖੋ ਸਤਨਾਮ। 21 ਕੁਲਾਂ ਤਰੀਆਂ ਫਿਰ ਸੈਦੇ ਮਲਾਹ ਦੀਆਂ। ਜਿਨ੍ਹਾਂ ਕੁਲਾਂ ਦੇ ਵਿੱਚ ਭਗਤ ਪੈਦਾ ਹੋ ਜਾਂਦੇ ਨੇ, ਕਈ ਐਸੇ ਹੁੰਦੇ ਨੇ ਕੋਈ ਕਿਸੇ ਕੁਲ ਵਿੱਚ ਪੈਦਾ ਹੋ ਕੇ ਉਹ ਕੁਲੇ ਨਾਸ ਕਰ ਦਿੰਦੇ ਨੇ, ਐਸੇ ਮਾੜੇ ਕਰਮ ਕਰਦੇ ਨੇ ਉਹ ਕੁਲਾਂ ਵਿੱਚ ਪੈਦਾ ਹੋ ਕੇ, ਖਾਨਦਾਨ ਵਿੱਚ ਪੈਦਾ ਹੋ ਕੇ। ਪਰ ਕਈ ਖਾਨਦਾਨਾਂ ਵਿੱਚ ਐਸੇ ਕੁਲਾਂ ਵਿੱਚ ਪੈਦਾ ਹੁੰਦੇ ਨੇ ਬੱਚੇ ਕਿ ਉਹ ਆਪਣੀਆਂ ਕੁਲਾਂ ਦਾ ਹੀ ਉਧਾਰ ਕਰ ਦਿੰਦੇ ਨੇ, ਆਪਣੇ ਰਿਸ਼ਤੇਦਾਰਾਂ ਦਾ ਵੀ ਉਧਾਰ ਕਰ ਦਿੰਦੇ ਨੇ, ਆਪਣੇ ਜਿਹੜੇ ਲਵੇ ਹੁੰਦੇ ਨੇ ਸਾਰਿਆਂ ਨੂੰ। ਜਿਵੇਂ ਕਹਿੰਦੇ ਉਹ ਚੰਦਨ ਸੁਗੰਧੀ ਦਿੰਦਾ ਨਾ, ਚੰਦਨ ਥੋੜਾ ਜਿਹਾ ਹੁੰਦਾ, ਸਵਾ ਗਿੱਠ ਦਾ ਹੁੰਦਾ ਪੌਦਾ, ਕਹਿੰਦੇ ਉਹ ਸਾਰੇ ਕਹਿੰਦੇ ਸੁਗੰਧੀ ਫੈਲਾ ਦਿੰਦਾ ਜਿਹੜੇ ਲਵੇ ਲਵੇ ਬੂਟੇ ਹੋਣ। ਕਹਿੰਦੇ ਇਸੇ ਤਰ੍ਹਾਂ ਚੰਦਨ ਦੀ ਤਰ੍ਹਾਂ ਹੀ ਰੱਬ ਦੇ ਪਿਆਰੇ ਹੁੰਦੇ ਨੇ। ਹੁਣ ਜਦੋਂ ਵਧਾਈ ਦਿੱਤੀ, ਕਹਿੰਦੇ ਵਧਾਈ ਹੋਵੇ, ਇਸ ਨੇ ਸੰਸਾਰੀ ਜੀਵਾਂ ਦੇ ਸੁਧਾਰ ਲਈ ਤੇਰੇ ਘਰ ਭਾਗ ਲਾਏ ਨੇ ਐ ਸੰਤੋਖ ਦਾਸ। ਉਹ ਪੰਡਤ ਕਹਿਣ ਲੱਗਾ, ਇਸ ਦੇ ਸਿਰ ਤੇ ਛਤਰ ਝੂਲੇਗਾ, ਸੋਭਾ ਝੂਲੇਗੀ ਇਹਦੇ ਸਿਰ ਤੇ। ਇਹ ਚਾਰੋਂ ਵਰਨਾਂ ਦੇ ਪ੍ਰਾਣੀ ਸਤਿਕਾਰਨਗੇ, ਇਹਨਾਂ ਨੂੰ ਸਾਰੇ ਸਤਿਕਾਰ ਕਰਨਗੇ। ਹੁਣ ਸ਼੍ਰੀ ਰਵਿਦਾਸ ਜੀ ਨੇ ਹਨੇਰੇ ਵਿੱਚ ਚਾਨਣ ਕਰ ਦਿੱਤਾ। ਦਾਦੀ ਲਖਪਤੀ ਬਾਲਕ ਨੂੰ ਕਦੇ ਕੁੱਛੜੋਂ ਨਹੀਂ ਸੀ ਲਾਹੁੰਦੀ। ਦਾਦੀ ਦਾ ਨਾਮ ਹੈ ਲਖਪਤੀ। ਉਹ ਚੁੱਕੀ ਰੱਖਦੀ, ਜਦ ਥੱਕ ਜਾਂਦੀ ਤਾਂ ਪੰਘੂੜੇ ਵਿੱਚ ਪਾ ਦਿੰਦੀ, ਝੂਟੇ ਦਿੰਦੀ। ਹੁਣ ਉਹ ਬਾਲਕ ਦੂਜ ਦੇ ਚੰਦਰਮੇ ਵਾਂਗੂ ਜਿਉਂ-ਜਿਉਂ ਵੱਡਾ ਹੁੰਦਾ, ਤਿਉਂ-ਤਿਉਂ ਘਰ ਵਿੱਚ ਰੌਣਕਾਂ ਵਧਣ ਲੱਗ ਪਈਆਂ, ਰੌਣਕਾਂ ਵਧ ਗਈਆਂ। ਭਗਤ ਜੀ ਬਾਲਕ ਪੁਣੇ ਦੇ ਸੋਹਣੇ ਸੋਹਣੇ ਚੋਜਾਂ ਨਾਲ ਮਾਤਾ ਪਿਤਾ ਦੇ ਔਰ ਮਾਤਾ ਪਿਤਾ ਨੂੰ ਤੇ ਦਾਦੀ ਜੀ ਨੂੰ ਹਸਾਉਂਦੇ ਰਹਿੰਦੇ, ਖੁਸ਼ ਕਰਦੇ ਰਹਿੰਦੇ। ਦਾਦੀ ਪੋਤੇ ਨੂੰ ਕਦੇ ਵੀ ਅੱਖੋਂ ਓਹਲੇ ਨਹੀਂ ਸੀ ਹੋਣ ਦਿੰਦੀ। ਹੁਣ ਉਹ ਬੱਚੇ ਦੀਆਂ, ਬਾਲਕ ਦੀਆਂ ਕੋਮਲ ਬੁੱਲ੍ਹੀਆਂ ਤੇ ਕਦੇ ਰੋਣਾ ਨਹੀਂ ਸੀ ਆਇਆ, ਸਗੋਂ ਹਰ ਵੇਲੇ ਤਪੀਸਰਾ ਵਾਂਗੂ ਪਿਆਰ ਵਿੱਚ ਖੁਸ਼ ਤੇ ਮਸਤ ਰਹਿੰਦੇ। ਹੁਣ ਜੇ ਬਾਲਕਾਂ ਨਾਲ ਬਾਹਰ ਖੇਡਣ ਚਲੇ ਜਾਂਦੇ ਨਾ ਸ਼੍ਰੀ ਰਵਿਦਾਸ ਮਹਾਰਾਜ, ਕਹਿੰਦੇ ਬਾਲਕਾਂ ਨੂੰ ਹਰੀ ਦੇ ਨਾਮ ਦਾ ਉਪਦੇਸ਼ ਦਿੰਦੇ, ਉਹਨਾਂ ਨੂੰ ਤਰੀਕਾ ਦੱਸਦੇ ਵੀ ਇਦਾਂ ਨਾਮ ਜਪੀਂਦਾ, ਕੇਵਲ ਨਾਮ ਦੀਆਂ ਗੱਲਾਂ। ਕਿਉਂਕਿ ਜਦੋਂ ਕੋਈ ਨਾਸਤਿਕ ਬੰਦਾ ਹੁੰਦਾ, ਨਾਸਤਿਕ ਬੰਦੇ ਦਾ ਪਤਾ ਕਿੱਥੋਂ ਲੱਗਦਾ? ਉਹਦੀ ਨਾਸਤਿਕ ਬਿਰਤੀ ਤੋਂ ਪਤਾ ਲੱਗਦਾ। ਜਿਹੜੇ ਉਹਦੇ ਸੰਪਰਕ ਵਿੱਚ ਬੰਦੇ ਹੋਣਗੇ, ਜਿਨ੍ਹਾਂ ਨਾਲ ਉਹ ਗੱਲ ਕਰੇਗਾ, ਉਹ ਬੰਦੇ ਵੀ ਨਾਸਤਿਕ ਹੋਣਗੇ। ਉਹ ਨਾਸਤਿਕਾਂ ਦੀ ਸੁਣ ਕੇ ਨਾਸਤਿਕ ਬੰਦਾ ਬਣ ਜਾਂਦਾ ਹੈ।
ਤੇ ਉਹਨਾਂ ਦੇ ਫੁਰਨਿਆਂ ਤੋਂ ਪਤਾ ਲੱਗਦਾ ਇਹਦੇ ਫੁਰਨੇ ਕਿਹੋ ਜਿਹੇ ਨੇ, ਨਾਸਤਕਾਂ ਵਾਲੇ ਫੁਰਨੇ ਨੇ। ਜੇ ਨਾਸਤਕਾਂ ਵਾਲੇ ਫੁਰਨੇ ਨੇ, ਸਮਝ ਲਓ ਉਹ ਨਾਸਤਕਾਂ ਦਾ ਸੰਗ ਕਰਦਾ ਹੈ। ਤੇ ਗੁਰਮੁਖ ਪਿਆਰਿਓ, ਪਰ ਜੇ ਜਿਵੇਂ ਹੁਣ ਰਵਿਦਾਸ ਮਹਾਰਾਜ ਜੀ ਸਨ, ਛੋਟੇ ਹੁੰਦਿਆਂ ਨਾਮ ਜਪਣਾ, ਬੱਚਿਆਂ ਨੂੰ ਬਾਲਕਾਂ ਨੂੰ ਦੱਸਣਾ ਵੀ ਇਦਾਂ ਹਰੀ ਦਾ ਨਾਮ ਜਪੀਂਦਾ, ਤੇ ਉਹ ਤੋਂ ਫਿਰ ਪਤਾ ਲੱਗਦਾ ਵੀ ਇਹਦਾ ਸੰਗ ਨਾਸਤਕਾਂ ਵਾਲਾ ਨਹੀਂ, ਇਹਨਾਂ ਦਾ ਸੰਗ ਗੁਰਮੁਖਾਂ ਵਾਲਾ ਹੈ। ਉਹਨਾਂ ਦੇ ਸੰਗ ਤੋਂ, ਉਹਨਾਂ ਦੇ ਚਿੰਨ੍ਹ ਚੱਕਰ ਤੋਂ ਹੀ ਪਤਾ ਲੱਗ ਜਾਂਦਾ ਹੈ, ਉਹਨਾਂ ਦੀ ਬਿਰਤੀ ਤੋਂ ਹੀ ਪਤਾ ਲੱਗ ਜਾਂਦਾ ਹੈ। ਨਾਸਤਕ ਦੀ ਬਿਰਤੀ ਹਮੇਸ਼ਾ ਹੀ ਰੱਬ ਤੋਂ ਉਲਟ ਹੁੰਦੀ ਹੈ। ਤੇ ਗੁਰਮੁਖ ਪਿਆਰਿਓ, ਇੱਕ ਇਸੇ ਤਰ੍ਹਾਂ ਇੱਕ ਨਾਸਤਕ ਸੀ, ਬਿਲਕੁਲ ਨਾਸਤਕ। ਤੇ ਗੁਰਮੁਖ ਪਿਆਰਿਓ, ਉਹ ਇੱਕ ਸਾਧੂ ਨੂੰ ਕਹਿਣ ਲੱਗਾ, ਕਹਿੰਦਾ ਜੀ ਐਵੇਂ ਵੇਦਾਂ ਗ੍ਰੰਥਾਂ ਵਿੱਚ, ਐਵੇਂ ਗ੍ਰੰਥਾਂ ਵਿੱਚ ਲਿਖਿਆ ਵੀ ਹਰ ਇੱਕ ਖਾਣੇ ਤੇ ਨਾਮ ਲਿਖਿਆ ਹੋਇਆ ਹੈ, ਦਾਣੇ ਦਾਣੇ ਤੇ ਨਾਮ ਲਿਖਿਆ ਹੋਇਆ ਹੈ। ਮੈਂ ਨਹੀਂ ਇਹ ਗੱਲ ਮੰਨਦਾ। ਹੁਣ ਇਹ ਗੱਲ ਤੇ ਗੁਰੂ ਗ੍ਰੰਥ ਸਾਹਿਬ 'ਚ ਵੀ ਲਿਖੀ ਹੈ। ਸਤਿਗੁਰੂ ਜੀ ਕਹਿੰਦੇ ਸਹਿਲ ਪੱਥਰ ਮੈਂ ਜੰਤੋ ਪਾਏ ਤਾ ਕਾ ਰਿਜ਼ਕ ਆਗੈ ਕਰ ਧਰਿਆ। ਜਿਹੜੇ ਨਾਸਤਕ ਬੰਦੇ ਨੇ ਉਹ ਤੇ ਭਾਵੇਂ ਨਹੀਂ ਨਾ ਮੰਨਣ, ਪਰ ਵੇਖੋ ਜਦੋਂ ਇਹ ਗੱਲ ਆਖੀ ਨਾ, ਕਹਿੰਦੇ ਜੀ ਮੈਂ ਨਹੀਂ ਮੰਨਦਾ। ਉਹ ਛੱਲੀ ਖਾ ਰਿਹਾ ਸੀ, ਛੱਲੀ ਚੱਬ ਰਿਹਾ ਸੀ। ਛੱਲੀ ਦੇ ਵਿੱਚ ਇੱਕ ਦਾਣਾ, ਉਹ ਦਾਣੇ ਤੇ ਮਹਾਂਪੁਰਖ ਹੱਥ ਲਾ ਕੇ ਕਹਿੰਦੇ, ਉਹ ਕਹਿੰਦੇ ਆਹ ਦਾਣਾ ਤੇਰੇ ਕਰਮਾਂ ਵਿੱਚ ਨਹੀਂ ਹੈ। ਆਖੋ ਸਤਨਾਮ। ਆਹ ਦਾਣਾ ਤੇਰੇ ਕਰਮਾਂ ਵਿੱਚ ਨਹੀਂ, ਜਿਹੜਾ ਛੱਲੀ ਨਾਲੇ ਹੱਥ ਵਿੱਚ ਹੈ। ਵੇਖੋ, ਕਿਉਂਕਿ ਦਾਣੇ ਦਾਣੇ ਤੇ ਮੋਹਰ ਲੱਗੀ ਹੁੰਦੀ ਹੈ। ਇਹ ਦਾਣਾ ਤੇਰੇ ਕਰਮਾਂ ਦੇ ਵਿੱਚ ਨਹੀਂ ਹੈ। ਉਹਨੇ ਪਤਾ ਕੀ ਕਿਹਾ? ਕਹਿੰਦਾ ਪਹਿਲਾਂ ਮੈਂ ਇਹੀ ਖਾ ਲੈਣਾ। ਆਖੋ ਸਤਨਾਮ। ਪਹਿਲਾਂ ਮੈਂ ਇਹੀ ਖਾ ਲੈਣਾ। ਉਹਨੇ ਪਹਿਲਾਂ ਉਸੇ ਤੇ ਬੁਰਕ ਵੱਢ ਲਿਆ, ਦੰਦੀ ਵੱਢ ਲਈ, ਸਾਰੇ ਉਹ ਜਿਹੜੇ ਦਾਣੇ ਸਨ ਉਹਦੇ ਮੂੰਹ 'ਚ ਆ ਗਏ। ਤੇ ਗੁਰਮੁਖ ਪਿਆਰਿਓ, ਪ੍ਰਮਾਤਮਾ ਨੇ ਐਸੀ ਖੇਡ ਵਰਤਾਈ ਕਿ ਉਹਨੂੰ ਹੱਥੂ ਆ ਗਿਆ। ਤੇ ਹੱਥੂ ਆਉਣ ਕਰਕੇ ਨਾ ਉਹ ਦਾਣਾ ਉਹ ਦੂਰ ਜਾ ਕੇ ਡਿੱਗਿਆ। ਤੇ ਥੱਲੇ ਗੁਰਮੁਖ ਪਿਆਰਿਓ ਚੋਗਾ ਚੁਗ ਰਿਹਾ ਸੀ ਮੁਰਗਾ, ਉਹ ਮੁਰਗੀਆਂ ਚੋਗਾ ਚੁਗ ਰਹੀਆਂ ਨੇ ਤੇ ਭੱਜ ਕੇ ਜਾ ਕੇ ਉਹਨੇ ਚੁੱਕ ਲਿਆ। ਤੇ ਮਹਾਂਪੁਰਖ ਆਖਣ ਲੱਗੇ, ਵੇਖ ਤੈਨੂੰ ਕਿਹਾ ਸੀ ਨਾ ਕਿ ਦਾਣੇ ਦਾਣੇ ਤੇ ਖਾਣੇ ਵਾਲੇ ਦਾ ਨਾਂ ਲਿਖਿਆ ਹੁੰਦਾ ਹੈ। ਆਖੋ ਸਤਨਾਮ। ਸੋ ਇਸ ਕਰਕੇ ਗੱਲ ਬਿਰਤੀ ਦੀ ਹੈ, ਜਿਹੜਾ ਨਾਸਤਕ ਹੈ, ਨਾਸਤਕ ਬਿਰਤੀ ਦਾ ਬੰਦਾ ਭਾਵੇਂ ਕਿੰਨੇ ਵੀ ਗੁਰਮੁਖ ਪਿਆਰਿਓ ਪ੍ਰਮਾਣ ਦਿੱਤੇ ਜਾਣ ਬਾਣੀ ਦੇ ਵਿੱਚੋਂ, ਜਾਂ ਆਪ ਵੀ ਉਹਨੂੰ ਪਤਾ ਲੱਗੇ, ਪਰ ਜਿਹੜਾ ਜਿਹਨੇ ਨਹੀਂ ਮੰਨਣਾ ਉਹ ਤੇ ਨਹੀਂ ਮੰਨ ਸਕਦਾ, ਪਰ ਜਿਹਨੇ ਮੰਨਣਾ ਉਹ ਤੇ ਗੁਰੂ ਦੀ ਗੱਲ ਇੱਕ ਤੁਕ 'ਚ ਹੀ ਮੰਨ ਜਾਂਦਾ ਹੈ ਵੀ ਸਤਿਗੁਰਾਂ ਨੇ ਆਹ ਗੱਲ ਕਹੀ ਹੈ, ਲਿਖੀ ਹੈ, ਸੱਚ ਹੈ। ਸਤਿਗੁਰਾਂ ਨੇ ਲਿਖਿਆ ਹੈ ਭਿਖਾਰੀ ਤੇ ਰਾਜ ਕਰਾਵੇ, ਇਹ ਸੱਚ ਹੈ, ਭਿਖਾਰੀਆਂ ਨੂੰ ਰਾਜ ਕਰਾ ਦਿੰਦਾ ਹੈ। ਭਿਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭਿਖਾਰੀ। ਸੋ ਇਹ ਸੀ ਅੱਜ ਦੀ ਕਥਾ। ਕੱਲ੍ਹ ਦੀ ਜਿਹੜੀ ਕਥਾ ਹੈ ਉਹ ਹੈ ਸ਼੍ਰੀ ਰਵਿਦਾਸ ਜੀ ਨੂੰ ਪੜ੍ਹਨ ਵਾਸਤੇ ਪਾਉਣਾ, ਤੇ ਪੰਡਤ ਜੀ ਨੇ ਨਾਮ ਰੱਖਿਆ ਰਵਿਦਾਸ। ਰਵ ਦਾ ਅਰਥ ਹੈ ਸੂਰਜ। ਤੇ ਗੁਰਮੁਖ ਪਿਆਰਿਓ, ਤਾਂ ਕਰਕੇ ਗੁਰੂ ਸਾਹਿਬ ਜੀ ਨੇ ਐਸੀ ਕਿਰਪਾ ਕੀਤੀ ਉਹ ਪਰਿਵਾਰ ਤੇ ਕਿ ਉਹਨਾਂ ਦੇ ਘਰ ਭਗਤ ਪੁੱਤਰ ਪੈਦਾ ਹੋਏ। ਅਗਲੀ ਜਿਹੜੀ ਕਥਾ ਹੈ ਵਿਸਥਾਰ ਨਾਲ ਸਰਵਣ ਕਰੋ। ਅੱਗੇ ਰਾਮਕਲੀ ਬਾਣੀ ਦੇ ਵਿੱਚ ਉਹਨਾਂ ਨੇ ਆਪਣੀ ਬਾਣੀ ਉਚਾਰਨ ਕੀਤੀ, ਉਹਦੇ ਵੀ ਅਰਥ ਕੱਲ੍ਹ ਨੂੰ ਸੁਣਾਏ ਜਾਣਗੇ। ਸਾਰੀਆਂ ਸੰਗਤਾਂ ਗੁਰੂ ਸਾਹਿਬ ਚਰਨਾਂ ਵਿੱਚ ਪਹੁੰਚ ਕੇ ਹਾਜ਼ਰੀਆਂ ਲਵਾ ਕੇ ਜੀਵਨ ਸਫਲਾ ਕਰੋ। ਧੰਨਵਾਦ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।